88 ਦਾ ਜਿਹੜਾ ਹੜ੍ਹ ਸੀ ਨਾ, ਉਦੋਂ ਮੈਂ ਵੀ ਆਪਣੇ ਪਿੰਡ ਹੀ, ਡੇਰਾ ਬਾਬਾ ਨਾਨਕ ਪੱਖੋਕੇ ਟਾਹਲੀ ਸਾਹਿਬ ਮੇਰਾ ਪਿੰਡ ਆ। ਤੇ ਮੈਨੂੰ ਯਾਦ ਆ ਵੀ ਮੇਰੇ ਵੱਡੇ ਭਰਾ ਨੇ ਮੈਨੂੰ ਮੋਢਿਆਂ ਤੇ ਚੁੱਕਿਆ ਹੋਇਆ ਸੀ। ਇਹ ਮਾਰ ਅਸੀਂ ਪਹਿਲੋਂ ਝੱਲ ਚੁੱਕੇ ਆ। ਫਸਲਾਂ ਦੀ, ਸਾਡੀ ਦੁਕਾਨ ਹੁੰਦੀ ਸੀ ਕਰਿਆਨੇ ਦੀ, ਉਹਦੀ, ਮਾਲ ਡੰਗਰ ਸਾਡੇ ਜਿੰਨੇ ਮੱਝਾਂ, ਗਾਵਾਂ, ਪਸ਼ੂ ਸਾਰੇ, ਬਹੁਤ ਹੀ ਜ਼ਿਆਦਾ ਨੁਕਸਾਨ ਹੁੰਦਾ। ਇਹ ਨੁਕਸਾਨ ਮੈਂ ਪੀੜਤਾ ਜਾਣਦਾ ਕਿਉਂ ਮੈਂ ਝੱਲੀ ਹੋਈ ਆ, ਮੇਰੇ ਪਰਿਵਾਰ ਨੇ ਝੱਲੀ ਹੋਈ ਆ। ਜਿਹੜੀ ਜਿਹੜੀ ਵੀ ਭਾਈਚਾਰੇ ਨੂੰ ਲੋੜ ਹੋਏਗੀ, ਲੋਕਾਂ ਨੂੰ ਲੋੜ ਹੋਏਗੀ, ਭਾਈਚਾਰੇ ਦੇ ਨਾਲ ਨਾਲ ਲੋਕਾਂ ਨੂੰ ਵੀ ਜਿਹੜੀ ਲੋੜ ਹੋਏਗੀ ਉੱਥੇ ਪੂਰੇ ਪਿੰਡ ਵਿੱਚ, ਉਹ ਮੁਹੱਈਆ ਮੈਂ ਆਪਣੇ ਵੱਲੋਂ ਵੀ ਕਰਾਵਾਂਗਾ, ਆਪਣੀ ਡੈਨੀਅਲ ਟਰਾਂਸਪੋਰਟ ਕੰਪਨੀ ਵੱਲੋਂ ਵੀ ਕਰਾਵਾਂਗਾ। ਹਰ ਤਰ੍ਹਾਂ ਦੀ ਮੈਡੀਸਨ ਦੀ, ਰਾਸ਼ਨ ਦੀ, ਦੂਜੀ ਹੋਈ, ਪਰਸਨਲ ਮੈਂ ਆਪਣੇ ਤੌਰ ਤੇ ਕਰਾਵਾਂਗਾ।
ਤੁਸੀਂ ਦੇਖ ਰਹੇ ਹੋ Azad Lok Channel, ਮੈਂ ਹਾਂ ਤੁਹਾਡਾ ਆਪਣਾ ਸੁਰਿੰਦਰ ਸਹੋਤਾ। ਇਸ ਵੇਲੇ ਪੰਜਾਬ ਦੇ ਜੋ ਹਾਲਾਤ ਬਣੇ ਨੇ, ਅਸੀਂ ਦੇਖ ਰਹੇ ਹਾਂ ਕਿ ਸਾਰੇ ਪੰਜਾਬ ਜਿਹੜਾ ਹੈ ਹੜ੍ਹਾਂ ਦੀ ਚਪੇਟ ਵਿੱਚ ਆਇਆ ਹੈ। ਖਾਸ ਕਰਕੇ ਜਿਹੜੇ ਸਰਹੱਦੀ ਏਰੀਏ ਨੇ, ਉਹਨਾਂ ਦੇ ਵਿੱਚ ਜਿਹੜੀ ਹੈ ਉਹ ਹੜ੍ਹਾਂ ਦੀ ਜਿਹੜੀ ਹੈ ਉਹ ਜ਼ਿਆਦਾ ਮਾਰ ਪੈ ਰਹੀ ਹੈ। ਸੋ ਸਾਡੇ ਨਾਲ ਨੇ ਮਸੀਹੀ ਭਲਾਈ ਬੋਰਡ ਦੇ ਨਵੇਂ ਬਣੇ ਚੇਅਰਮੈਨ ਡੈਨੀਅਲ ਮਸੀਹ ਟਰਾਂਸਪੋਰਟਰ ਜੀ, ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਭੱਟੀ ਸਾਹਿਬ, ਇਸ ਵੇਲੇ ਪੂਰਾ ਪੰਜਾਬ ਜਿਹੜਾ ਸੰਤਾਪ ਝੱਲ ਰਿਹਾ ਹੈ, ਲਗਾਤਾਰ ਬਾਰਿਸ਼ਾਂ ਹੋਣ ਦੇ ਕਾਰਨ ਜਿਹੜਾ ਹੈ ਉਹ ਤੁਸੀਂ ਦੇਖ ਰਹੇ ਹੋ ਕਿ ਪਾਣੀ ਦਾ ਪੱਧਰ ਵਧਣ ਦੇ ਕਾਰਨ ਜਿਹੜਾ ਹੜ੍ਹ ਆ ਚੁੱਕੇ ਨੇ। ਖਾਸ ਕਰਕੇ ਜਿਹੜੇ ਗੁਰਦਾਸਪੁਰ ਏਰੀਏ ਲੈ ਲਈਏ ਜਾਂ ਡੇਰਾ ਬਾਬਾ ਨਾਨਕ ਦੇ ਏਰੀਏ ਲੈ ਲਈਏ, ਤਰਨਤਾਰਨ ਵਾਲੇ ਸਾਈਡ ਤੇ ਲੈ ਲਈਏ, ਬਹੁਤ ਜ਼ਿਆਦਾ ਪਾਣੀ ਦੇ ਨਾਲ ਜਿਹੜੀ ਉਹ ਮਾਰ ਪਈ ਹੈ। ਤਾਂ ਹਾਲਾਂਕਿ ਅਸੀਂ ਦੇਖ ਰਹੇ ਹਾਂ ਕਿ ਤੁਹਾਡੀ ਵੀ ਜਿਹੜੀਆਂ ਟੀਮਾਂ ਲੱਗੀਆਂ ਹੋਈਆਂ ਨੇ, ਸੋ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਸਾਰਿਆਂ ਨੂੰ ਜੈ ਮਸੀਹ ਦੀ। ਆਪਦੇ ਚੈਨਲ ਮਾਧਿਅਮ ਰਾਹੀਂ ਮੈਂ ਦੱਸਣਾ ਚਾਹੁੰਦਾ ਹਾਂ ਵੀ ਪੰਜਾਬ ਸਰਕਾਰ ਬੜੀ ਤਗੜੀ ਹੋ ਕੇ ਲੱਗੀ ਹੋਈ ਆ। ਸਾਡੇ ਮਾਨਯੋਗ ਸੀਐਮ ਭਗਵੰਤ ਮਾਨ ਜੀ ਲੱਗੇ ਹੋਏ ਨੇ। ਵੱਖ-ਵੱਖ ਜਗ੍ਹਾ ਤੇ ਹੈਲੀਕਾਪਟਰ ਜਾਂ ਐਂਬੂਲੈਂਸਾਂ ਜਾਂ ਟੀਮਾਂ ਬਣਾ ਕੇ ਭੇਜੀਆਂ ਗਈਆਂ ਨੇ। ਔਰ ਮੈਂ ਆਪਣੇ ਵੱਲੋਂ ਵੀ, ਆਪਣੇ ਭਾਈਚਾਰੇ ਵੱਲੋਂ, ਜਿਹੜੀ ਮੇਰੇ ਨਾਲ ਟੀਮ ਆ, ਮੈਂ ਕੱਲ੍ਹ ਵੀ ਰੋਸਾ ਪਕੀਆਂ ਸਾਈਡ ਤੇ ਗਿਆ, ਕਲਾਨੌਰ ਸਾਈਡ ਤੇ ਗਿਆ, ਹੋ ਕੇ ਆਇਆ, ਡੇਰਾ ਬਾਬਾ ਨਾਨਕ ਵਾਇਆ ਲੰਘਿਆ ਨਹੀਂ ਗਿਆ। ਸਾਰੇ ਮੁੰਡੇ ਜਾਇਜ਼ਾ ਲੈਣ ਡਏ ਨੇ। ਜਲਦ ਤੋਂ ਜਲਦ ਮੈਂ ਫਿਰ ਦੁਬਾਰਾ ਜਾ ਰਿਹਾ ਕੱਲ੍ਹ। ਜਿਹੜੀ ਜਿਹੜੀ ਵੀ ਭਾਈਚਾਰੇ ਨੂੰ ਲੋੜ ਹੋਏਗੀ, ਲੋਕਾਂ ਨੂੰ ਲੋੜ ਹੋਏਗੀ, ਭਾਈਚਾਰੇ ਦੇ ਨਾਲ ਨਾਲ ਲੋਕਾਂ ਨੂੰ ਵੀ ਜਿਹੜੀ ਲੋੜ ਹੋਏਗੀ ਉੱਥੇ ਪੂਰੇ ਪਿੰਡ ਵਿੱਚ, ਉਹ ਮੁਹੱਈਆ ਮੈਂ ਆਪਣੇ ਵੱਲੋਂ ਵੀ ਕਰਾਵਾਂਗਾ, ਆਪਣੀ ਡੈਨੀਅਲ ਟਰਾਂਸਪੋਰਟ ਕੰਪਨੀ ਵੱਲੋਂ ਵੀ ਕਰਾਵਾਂਗਾ। ਹਰ ਤਰ੍ਹਾਂ ਦੀ ਮੈਡੀਸਨ ਦੀ, ਰਾਸ਼ਨ ਦੀ, ਦੂਜੀ ਹੋਈ, ਪਰਸਨਲ ਮੈਂ ਆਪਣੇ ਤੌਰ ਤੇ ਕਰਾਵਾਂਗਾ।
ਭੱਟੀ ਸਾਹਿਬ, ਅਸੀਂ ਦੇਖਦੇ ਹਾਂ ਕਿ ਬਹੁਤ ਸਮਾਂ ਬੀਤ ਗਿਆ ਹੈ। ਜਿੱਦਾਂ ਪਹਿਲਾਂ ਕਿਹਾ ਜਾ ਰਿਹਾ ਹੈ ਕਿ ਇਹੋ ਜਿਹੇ ਜਿਹੜੇ ਹੜ੍ਹ ਸੀ ਨਾ, ਉਹ 88 ਦਾ ਰਿਕਾਰਡ ਵੀ ਜਿਹੜਾ ਟੁੱਟ ਚੁੱਕਾ ਹੈ ਔਰ 23 ਦੇ ਵਿੱਚ ਵੀ ਇਹੋ ਜਿਹੇ ਹਾਲਾਤ ਬਣੇ ਸੀ।
ਵੇਖੋ ਜੀ, 88 ਦਾ ਜਿਹੜਾ ਹੜ੍ਹ ਸੀ ਨਾ, ਉਦੋਂ ਮੈਂ ਵੀ ਆਪਣੇ ਪਿੰਡ ਹੀ, ਡੇਰਾ ਬਾਬਾ ਨਾਨਕ ਪੱਖੋਕੇ ਟਾਹਲੀ ਸਾਹਿਬ ਮੇਰਾ ਪਿੰਡ ਆ। ਤੇ ਮੈਨੂੰ ਯਾਦ ਆ ਵੀ ਮੇਰੇ ਵੱਡੇ ਭਰਾ ਨੇ ਮੈਨੂੰ ਮੋਢਿਆਂ ਤੇ ਚੁੱਕਿਆ ਹੋਇਆ ਸੀ।
ਇਹ ਮਾਰ ਅਸੀਂ ਪਹਿਲੋਂ ਝੱਲ ਚੁੱਕੇ ਹਾਂ। ਫਸਲਾਂ ਦੀ, ਸਾਡੀ ਦੁਕਾਨ ਹੁੰਦੀ ਸੀ ਕਰਿਆਨੇ ਦੀ, ਉਹਦੀ, ਮਾਲ ਡੰਗਰ ਸਾਡੇ ਜਿੰਨੇ ਮੱਝਾਂ, ਗਾਵਾਂ, ਪਸ਼ੂ ਸਾਰੇ, ਬਹੁਤ ਹੀ ਜ਼ਿਆਦਾ ਨੁਕਸਾਨ ਹੁੰਦਾ। ਇਹ ਨੁਕਸਾਨ ਮੈਂ ਪੀੜਤਾ ਜਾਣਦਾ ਕਿਉਂ ਮੈਂ ਝੱਲੀ ਹੋਈ ਆ, ਮੇਰੇ ਪਰਿਵਾਰ ਨੇ ਝੱਲੀ ਹੋਈ ਆ। ਇਸ ਕਰਕੇ ਬੜਾ ਦੁੱਖ ਲੱਗਦਾ ਆ ਜਦੋਂ ਮਾਲ ਡੰਗਰ ਦੀ ਨੁਕਸਾਨ ਹੁੰਦਾ, ਫਸਲਾਂ ਦਾ ਨੁਕਸਾਨ ਹੁੰਦਾ, ਲੋਕਾਂ ਦਾ ਨੁਕਸਾਨ ਹੁੰਦਾ, ਬਹੁਤ ਭਾਰੀ ਨੁਕਸਾਨ ਹੁੰਦਾ। ਮੈਨੂੰ ਉਮੀਦ ਆ ਆਪਣੇ ਮਾਨਯੋਗ ਸੀਐਮ ਭਗਵੰਤ ਮਾਨ ਤੇ, ਉਹਨਾਂ ਕਹਿ ਦਿੱਤਾ ਵੀ ਹਰ ਤਰ੍ਹਾਂ ਦੀ ਗ੍ਰਾਂਟ ਜਿਹਦੀ ਵੀ ਨੁਕਸਾਨਦਾਰ ਹੋਈ ਆ, ਗਿਰਦੌਰੀਆਂ ਦੇ ਨਾਲ ਨਾਲ ਦਿੱਤੀ ਜਾਏਗੀ। ਪਰਮੇਸ਼ਰ ਸਾਰਿਆਂ ਦਾ ਭਲਾ ਕਰੇ।
ਹੁਣ ਇੱਕ ਖਬਰ ਆਈ ਹੈ ਕਿ ਜਿਹੜੀ ਇੱਕ ਮਹਿਲਾ ਦੀ ਜਿਹੜੀ ਹੈ 45 ਸਾਲ ਦੀ ਇੱਕ ਔਰਤ ਸੀ, ਉਹਦੀ ਜਿਹੜੀ ਹੈ ਡੁੱਬਣ ਦੇ ਕਾਰਨ ਮੌਤ ਵੀ ਹੋ ਚੁੱਕੀ ਹੈ। ਹਾਲਾਤ ਬੜੇ ਬਦ ਤੋਂ ਬਦਤਰ ਨਜ਼ਰ ਆ ਰਹੇ ਨੇ। ਆਮ ਜਿਹੜੇ ਲੋਕ ਜਿਹੜੇ ਹੜ੍ਹਾਂ ਦੇ ਵਿੱਚ ਫਸੇ ਹੋਏ ਨੇ ਜਾਂ ਜਿਹੜੇ ਬਿਲਕੁਲ ਦਰਿਆਈ ਕੰਢੇ ਇਲਾਕਿਆਂ ਦੇ ਵਿੱਚ ਨੇ, ਉਹਨਾਂ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਦੇਖੋ ਜੀ, ਪਹਿਲਾਂ ਤਾਂ ਜਿਹੜੀ ਔਰਤ ਦੀ ਡੈਥ ਹੋਈ ਆ, ਬਹੁਤ ਮਾੜੀ ਗੱਲ ਆ, ਨਿੰਦਣਯੋਗ ਗੱਲ ਆ। ਕੀ ਕਰ ਸਕਦੇ ਆ, ਜਦੋਂ ਪਾਣੀ ਦਾ ਮਾਰ ਦਾ ਪਤਾ ਨਹੀਂ ਲੱਗਾ। ਇਸ ਕਰਕੇ ਇਹ ਇਲਾਕੇ ਨੂੰ ਪਤਾ ਹੀ ਨਹੀਂ ਸੀ ਕਿ 88 ਤੋਂ ਵੀ ਜ਼ਿਆਦਾ ਵਾਲਾ ਕੰਮ ਹੋ ਜਾਣਾ। ਇਸ ਕਰਕੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਆ। ਹਮੇਸ਼ਾ ਜਦੋਂ ਮੀਂਹ ਕਣੀਆਂ ਜਾਂ ਬੱਦਲ ਫਟਦੇ ਨੇ, ਵੇਖੋ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਆ, ਤਕਰੀਬਨ ਹਰ ਪਿੰਡ ਵਿੱਚ ਫੋਨ ਆ, ਲੋਕਾਂ ਕੋਲ ਸਾਰਾ ਕੁਝ ਆ। ਇਸ ਕਰਕੇ ਨੌਜਵਾਨ ਜਿਹੜੇ ਯੂਥ ਜਿਹੜਾ ਆ, ਇਹ ਜ਼ਿਆਦਾ ਯੂਟਿਊਬ ਵੇਂਹਦਾ, ਚੈਨਲ ਵੇਂਹਦਾ। ਇਹਨਾਂ ਨੂੰ ਆਪਣੇ ਬਜ਼ੁਰਗਾਂ ਨੂੰ, ਆਪਣੇ ਪਿੰਡ ਵਾਲਿਆਂ ਨੂੰ ਜਾਗਰੂਕ ਕਰਦਾ ਰਹਿਣਾ ਚਾਹੀਦਾ ਆ, ਕਿਉਂਕਿ ਇਹਨਾਂ ਬੱਚਿਆਂ ਨੇ ਕਦੀ ਇਹ ਚੀਜ਼ਾਂ ਵੇਖੀਆਂ ਨਹੀਂ ਸੀ। ਜੀ। ਬਜ਼ੁਰਗਾਂ ਨੂੰ ਸਾਰਾ ਪਤਾ ਹੁੰਦਾ, ਤੇ ਜੇ ਬਜ਼ੁਰਗਾਂ ਨਾਲ ਸ਼ੇਅਰ ਕਰਦੇ ਤੇ ਕਈਆਂ ਚੀਜ਼ਾਂ ਦਾ ਬਚਾਅ ਹੋ ਸਕਦਾ ਸੀ।
ਜੀ। ਭੱਟੀ ਸਾਹਿਬ, ਅਖੀਰ ਦੇ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਖੀਰ ਤੇ ਵੇਖੋ ਜੀ, ਜਿੰਨਾ ਵੀ ਬਾਰਡਰ ਏਰੀਆ ਆ, ਪਾਣੀ ਦਾ ਏਰੀਆ ਜਿੱਥੇ ਮਾਰ ਪਈ ਆ, ਮੈਂ ਉਹਨਾਂ ਦੇ ਨਾਲ ਖੜ੍ਹਾ ਹਾਂ। ਡੈਨੀਅਲ ਮਸੀਹ ਟਰਾਂਸਪੋਰਟ ਠੇਕੇਦਾਰ ਹਮੇਸ਼ਾ ਖੜ੍ਹਾ ਰਹਾਂਗਾ। ਪਰਮੇਸ਼ਰ ਇਹਨਾਂ ਨੂੰ ਤੰਦਰੁਸਤੀਆਂ ਬਖਸ਼ੇ, ਜਲਦ ਤੋਂ ਜਲਦ ਪਾਣੀ ਦਾ ਘਾਟ ਜਿਹੜਾ ਘਟੇ, ਤੇ ਮੈਂ ਹਮੇਸ਼ਾ ਇਹਨਾਂ ਦੇ ਨਾਲ ਖੜ੍ਹਾ।
ਜੀ। ਸੋ ਇਹ ਸਨ ਡੈਨੀਅਲ ਮਸੀਹ ਟਰਾਂਸਪੋਰਟਰ ਜੀ, ਜਿਹੜੇ Christian Welfare Board ਦੇ ਨਵੇਂ ਚੇਅਰਮੈਨ ਬਣੇ ਨੇ। ਉਹਨਾਂ ਨੇ ਇਹ ਗੱਲ ਆਖੀ ਹੈ ਕਿ ਮੈਂ ਜਿੰਨੇ ਵੀ ਸਰਹੱਦੀ ਏਰੀਏ ਨੇ, ਆਸ-ਪਾਸ ਦੇ ਜਿਹੜੇ ਲੱਗਦੇ ਨੇ, ਮੈਂ ਉਹਨਾਂ ਦੇ ਨਾਲ ਹਰ ਵੇਲੇ ਖੜ੍ਹਾ ਵਾਂ ਔਰ ਉਹਨਾਂ ਦੇ ਵੱਲੋਂ ਸਪੈਸ਼ਲ ਟੀਮਾਂ ਵੀ ਬਣਾਈਆਂ ਗਈਆਂ ਨੇ, ਜਿਸ ਦੇ ਰਾਹੀਂ ਉਹ ਲੋੜਵੰਦ ਜਿਹੜੇ ਲੋਕ ਨੇ ਉਹਨਾਂ ਤੱਕ ਚਾਹੇ ਪਸ਼ੂਆਂ ਲਈ ਚਾਰਾ ਹੋਵੇ, ਚਾਹੇ ਉਹ ਪੀਣ ਵਾਲਾ ਪਾਣੀ ਹੋਵੇ, ਚਾਹੇ ਰਾਸ਼ਨ ਹੋਵੇ, ਹਰ ਇੱਕ ਚੀਜ਼ ਜਿਹੜੀ ਆ ਇਹਨਾਂ ਦੇ ਵੱਲੋਂ ਮੁਹੱਈਆ ਕਰਵਾਈ ਜਾ ਰਹੀ ਹੈ। ਸੋ ਸਾਡੇ ਚੈਨਲ ਵੱਲੋਂ ਵੀ, ਅਸੀਂ Azad Lok Channel ਵੱਲੋਂ ਵੀ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਹੜ੍ਹ ਪੀੜਤ ਜਿਹੜੇ ਲੋਕ ਨੇ ਉਹਨਾਂ ਦੀ ਮਦਦ ਦੇ ਲਈ ਅੱਗੇ ਆਓ ਔਰ ਖਾਸ ਕਰਕੇ ਸਰਹੱਦੀ ਪਿੰਡਾਂ ਦੇ ਵਿੱਚ ਜਿਹੜੇ ਦਰਿਆਵਾਂ ਦੇ ਨਾਲ ਲੱਗਦੇ ਜਿਹੜੇ ਲੋਕ ਰਹਿੰਦੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਆਪਣਾ ਧਿਆਨ ਰੱਖੋ, ਆਪਣੇ ਪਰਿਵਾਰਾਂ ਦਾ, ਆਪਣੇ ਮਾਲ ਡੰਗਰਾਂ ਦਾ, ਔਰ ਵੱਧ ਤੋਂ ਵੱਧ ਸਾਵਧਾਨੀਆਂ ਵਰਤੋ ਔਰ ਨਹਿਰਾਂ ਦੇ ਔਰ ਜਿਹੜੇ ਜਿੱਥੇ ਜਿੱਥੇ ਵੀ ਲੱਗਦਾ ਹੈ ਤੁਹਾਨੂੰ ਕਿ ਪਾਣੀ ਦਾ ਪੱਧਰ ਜ਼ਿਆਦਾ ਹੈ, ਉੱਥੇ ਜਾਣ ਤੋਂ ਜਿਹੜਾ ਹੈ ਉਹ ਸਾਵਧਾਨ ਰਹੋ। ਸੋ ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਆਪਣਾ ਦੋਸਤ ਸੁਰਿੰਦਰ ਸਹੋਤਾ, ਤੁਸੀਂ ਦੇਖ ਰਹੇ ਹੋ Azad Lok Channel.